7000 ਜ਼ਬਾਨਾਂ ਦੇ ਕਰੀਬ ਦੁਨੀਆ 'ਚ ਜ਼ਬਾਨਾਂ ਬੋਲੀਆਂ ਜਾਂਦੀਆਂ ਨੇ ਤੇ ਪਾਕਿਸਤਾਨ ਦੇ ਵਿੱਚ ਜੇਹੜੀ ਪੰਜਾਬੀ ਨੂੰ ਖਾ ਰਹੀ ਆ, ਉਰਦੂ ਖਾ ਰਹੀ ਆ, ਏਦਾਂ ਹੀ ਸਾਡੇ ਹੋਰ ਬੋਲੀਆਂ ਜਿਹੜੀਆਂ ਪੰਜਾਬੀ ਨੂੰ ਖਾ ਚੱਲੀਆਂ। ਮਾਣ ਹੋਣਾ ਚਾਹੀਦਾ ਕਿ ਅਸੀਂ ਪੰਜਾਬੀ ਹਾਂ। ਸਤਿ ਸ਼੍ਰੀ ਅਕਾਲ ਪੰਜਾਬੀ। ਅੱਜ 21 ਫਰਵਰੀ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ। ਸਾਡੀ ਮਾਂ ਬੋਲੀ ਪੰਜਾਬੀ, ਪੰਜਾਬੀ ਮਾਂ ਬੋਲੀ ਜਿਹੜੀ ਸਦੀਆਂ ਤੋਂ ਬੋਲੀ ਜਾ ਰਹੀ ਹੈ। 7000 ਜ਼ਬਾਨਾਂ ਦੇ ਕਰੀਬ ਦੁਨੀਆ 'ਚ ਜ਼ਬਾਨਾਂ ਬੋਲੀਆਂ ਜਾਂਦੀਆਂ ਨੇ ਤੇ ਪੰਜਾਬੀ ਉਹਨਾਂ ਜ਼ਬਾਨਾਂ ਚੋਂ ਹੈ ਜਿਹੜੀ ਪਹਿਲੀਆਂ 10-12 ਸਭ ਤੋਂ ਵੱਧ ਬੋਲੀਆਂ ਜਾਂਦੀਆਂ ਨੇ। ਪੰਜਾਬੀ ਦੀਆਂ ਉਪਬੋਲੀਆਂ ਬਹੁਤ ਨੇ, ਹਰ ਇੱਕ ਉਪਬੋਲੀ ਦੀ ਆਪਣੀ ਮਹੱਤਤਾ ਹੈ। ਅਸੀਂ ਮਾਲਵੇ ਵਾਲੇ ਮਲਵਈ ਬੋਲਦੇ ਹਾਂ, ਮਾਝੇ ਵਾਲੇ ਮਝੈਲ ਉਹ ਜਿਹੜੀ ਮਾਝੀ ਬੋਲਦੇ ਨੇ, ਦੁਆਬੇ ਵਾਲੇ ਦੁਆਬੀ, ਏਦਾਂ ਪੋਠੋਹਾਰੀ, ਪੁਆਧੀ, ਹੋਰ ਬਹੁਤ ਉਪਬੋਲੀਆਂ ਨੇ। ਪਰ ਜਿਹੜੇ ਬੰਦੇ ਆਪਦੀ ਮਾਂ ਬੋਲੀ ਨੂੰ ਭੁੱਲ ਜਾਂਦੇ ਆ, ਮਾਂ ਬੋਲੀ ਨੂੰ ਵਿਸਾਰ ਦਿੰਦੇ ਆ, ਉਹਨਾਂ ਦਾ ਫਿਰ ਜਿਉਣਾ ਦੁੱਭਰ ਹੋ ਜਾਂਦਾ ਹੈ। ਕਿਉਂਕਿ ਮਾਂ ਬੋਲੀ ਕਰਕੇ ਤੁਸੀਂ ਹੋ। ਜੇ ਮਾਂ ਬੋਲੀ ਹੈ, ਬੱਚਾ ਜਦੋਂ ਜੰਮਦਾ ਹੈ ਤਾਂ ਉਹ ਮਾਂ ਬੋਲੀ 'ਚ ਹੀ ਸਭ ਤੋਂ ਪਹਿਲਾਂ ਬੋਲਣਾ ਸਿੱਖਦਾ ਹੈ। ਮਾਂ ਬੋਲੀ ਸਾਡੇ ਨਾਲ ਬਹੁਤ ਪਿਆਰ ਹੋਣਾ ਚਾਹੀਦਾ। ਸੋ ਆਪਦੀ ਮਾਂ ਬੋਲੀ ਤੇ ਮਾਣ ਕਰਿਆ ਕਰੋ। ਜਿੱਦਾਂ ਕਿ ਪਾਕਿਸਤਾਨ ਦੇ ਵਿੱਚ ਜਿਹੜੀ ਪੰਜਾਬੀ ਨੂੰ ਖਾ ਰਹੀ ਆ, ਉਰਦੂ ਖਾ ਰਹੀ ਆ, ਏਦਾਂ ਹੀ ਸਾਡੇ ਹੋਰ ਬੋਲੀਆਂ ਜਿਹੜੀਆਂ ਪੰਜਾਬੀ ਨੂੰ ਖਾ ਚੱਲੀਆਂ ਨੇ। ਆਪਦੀ ਬੋਲੀ ਬੋਲਣ 'ਚ ਸ਼ਰਮ ਨਾ ਮਹਿਸੂਸ ਕਰਿਆ ਕਰੋ, ਮਾਣ ਮਹਿਸੂਸ ਕਰਿਆ ਕਰੋ, ਕਿਉਂਕਿ ਇਹ ਸਾਡੀ ਮਾਂ ਦੀ ਬੋਲੀ ਹੈ, ਹੈ ਨਾ, ਸਾਡੇ ਬਜ਼ੁਰਗਾਂ ਦੀ ਬੋਲੀ ਹੈ। ਇਹਦੇ ਵਿੱਚ ਮਿਠਾਸ ਦੇਖੋ ਕਿੰਨੀ ਹੈ। ਪੰਜਾਬੀ ਦੇ ਵਿੱਚ ਸਾਡੇ ਕੋਲੇ ਅਲੱਗ-ਅਲੱਗ ਸ਼ਬਦ ਨੇ, ਜਿਵੇਂ ਭੂਆ, ਹੈ ਨਾ, ਮਾਸੀ, ਚਾਚੀ, ਤਾਈ, ਕਿੰਨੇ ਸ਼ਬਦ ਨੇ। ਇੰਗਲਿਸ਼ 'ਚ ਇੱਕੋ ਹੀ ਹੈ, ਆਂਟੀ, ਹੈ ਨਾ। ਸਾਡੇ ਕੋਲੇ ਦੇਖੋ ਤੁਸੀਂ ਚਾਚਾ, ਤਾਇਆ, ਮਾਸੜ, ਫੁੱਫੜ ਅਲੱਗ-ਅਲੱਗ ਨੇ, ਉਹਨਾਂ ਕੋਲ ਇੱਕੋ ਹੀ ਹੈ, ਅੰਕਲ। ਇਸ ਲਈ ਇਹ ਬੋਲੀ ਬੜੀ ਖੂਬਸੂਰਤ ਬੋਲੀ ਹੈ। ਸਾਨੂੰ ਮਾਣ ਹੋਣਾ ਚਾਹੀਦਾ ਕਿ ਅਸੀਂ ਪੰਜਾਬੀ ਹਾਂ, ਸਾਡੀ ਮਾਂ ਬੋਲੀ ਪੰਜਾਬੀ ਹੈ। ਸੋ ਪੰਜਾਬੀਓ, ਪੰਜਾਬੀ ਤੇ ਮਾਣ ਕਰਿਆ ਕਰੋ। ਅੱਜ ਤੋਂ ਜਿੰਨੇ ਮੇਰੇ ਭਰਾ ਪੰਜਾਬੀ ਨੇ, ਕਿਤੇ ਵੀ ਸਰਕਾਰੀ ਦਫ਼ਤਰ ਜਾਂ ਕਿਤੇ ਵੀ ਬੈਂਕ ਦੇ ਵਿੱਚ ਕਿਤੇ ਵੀ ਸਾਈਨ ਕਰਨ ਦੀ ਲੋੜ ਹੈ, ਤਾਂ ਜਿਹੜੇ ਦਸਤਖਤ ਕਰਨੇ ਨੇ, ਤੁਸੀਂ ਆਪਦਾ ਨਾਮ ਪੰਜਾਬੀ 'ਚ ਲਿਖਿਆ ਕਰਨਾ ਹੈ। ਆਓ ਅੱਜ ਦੇ ਦਿਨ ਇਹ ਵਾਅਦਾ ਕਰੀਏ, ਇਹ ਪ੍ਰਣ ਕਰੀਏ ਸਾਰੇ ਪੰਜਾਬ ਵਾਲੇ, ਕਿਉਂਕਿ ਨਾ ਤਾਂ ਹਿੰਦੂ ਮਸਲਾ, ਨਾ ਸਿੱਖ ਮਸਲਾ, ਨਾ ਕ੍ਰਿਸਚਨ ਮਸਲਾ, ਨਾ ਕੋਈ ਜ਼ਾਤ ਦਾ ਮਸਲਾ ਹੈ। ਇਹ ਮਸਲਾ ਹੈ ਮਾਂ ਬੋਲੀ ਦਾ। ਸੋ ਅੱਜ ਤੋਂ ਬਾਅਦ ਜਿੰਨੇ ਵੀ ਪੰਜਾਬੀ ਪੰਜਾਬ 'ਚ ਰਹਿੰਦੇ ਨੇ, ਉਹ ਆਪਦੇ ਦਸਤਖਤ ਪੰਜਾਬੀ ਦੇ ਵਿੱਚ ਕਰਿਆ ਕਰੋ, ਮਾਣ ਮਹਿਸੂਸ ਕਰਿਆ ਕਰੋ, ਹੈ ਨਾ। ਜਦੋਂ ਦੇਖਿਆ ਮੈਂ ਸਾਡੇ ਔਰਤਾਂ ਕਈ ਵਾਰੀ ਦੇਖੀਆਂ ਨੇ, ਜਿਹੜੀਆਂ ਖਾਸ ਤੌਰ ਤੇ ਸ਼ਹਿਰਾਂ ਵਾਲੀਆਂ, ਗੋਲ ਗੱਪਿਆਂ ਵਾਲੀ ਰੇਹੜੀ ਤੇ ਹੋਰ ਉੱਥੇ ਜਾ ਕੇ, "ਅਰੇ ਭਈਆ, ਕਿਆ ਕਰ ਰਹੇ ਹੋ?" ਕਿਤੇ ਕਹਿਣਾ, "ਵੀਰੇ, ਆਹ ਚੀਜ਼ ਖਵਾਈਂ।" ਕਿੰਨੀ ਮਿਠਾਸ ਹੈ, ਹੈ ਨਾ, ਕਿੰਨੀ ਖੂਬਸੂਰਤ ਲੱਗਦੀ ਹੈ ਯਾਰ ਇਹ ਚੀਜ਼। ਜਦੋਂ ਕਿਸੇ ਨੂੰ ਬਾਹਰ ਲੋਕ ਦੱਸਦੇ ਨੇ, ਜਦੋਂ ਕਿਤੇ ਵਿਦੇਸ਼ਾਂ ਜਾਂਦੇ ਨੇ, ਇੱਕ ਦੂਜੇ ਨੂੰ ਮਿਲਦੇ ਨੇ, ਤਾਂ ਉਹ ਭੱਜ ਕੇ ਚਾਅ ਨਾਲ ਮਿਲਦੇ ਨੇ, ਯਾਰ ਬਈ ਸਾਡਾ ਮਾਂ ਬੋਲੀ ਦਾ ਪੁੱਤ ਆ ਗਿਆ। ਸੋ ਮਾਂ ਬੋਲੀ ਦਾ ਪੁੱਤ ਹੋਣ ਦੇ ਨਾਤੇ ਮੈਂ ਜਿੰਨਾ ਹੋ ਸਕੂਗਾ ਆਪਦੀ ਮਾਂ ਬੋਲੀ ਨੂੰ ਓਨਾ ਇਹਦੇ ਲਈ ਬੋਲਦੇ ਰਵਾਂਗੇ, ਕਿਉਂਕਿ ਮੇਰੀ ਮਾਂ ਦੀ ਬੋਲੀ ਹੈ, ਮੇਰੇ ਪੁਰਖਿਆਂ ਦੀ ਬੋਲੀ ਹੈ, ਮੇਰੇ ਬਜ਼ੁਰਗਾਂ ਦੀ ਬੋਲੀ ਹੈ। ਸੋ ਅਸੀਂ ਜਦੋਂ ਜੰਮੇ ਸੀ ਤਾਂ ਪੰਜਾਬੀ 'ਚ ਸਭ ਤੋਂ ਪਹਿਲਾਂ ਅਸੀਂ ਸਿੱਖਿਆ ਸੀ ਮਾਂ ਕਹਿਣਾ। ਸੋ ਆਓ ਆਪਦੇ ਪੰਜਾਬੀ ਹੋਣ ਦਾ ਸਬੂਤ ਦਿਓ। ਅੱਜ ਅੰਤਰਰਾਸ਼ਟਰੀ ਬੋਲੀ ਦਿਵਸ ਤੇ ਕੋਸ਼ਿਸ਼ ਕਰੀਏ, ਅਸੀਂ ਵੱਧ ਤੋਂ ਵੱਧ ਇਹ ਪ੍ਰਣ ਕਰੀਏ ਕਿ ਅਸੀਂ ਦਸਤਖਤ ਪੰਜਾਬੀ 'ਚ ਕਰਾਂਗੇ, ਪੰਜਾਬੀ ਬੋਲਾਂਗੇ। ਹਾਂ, ਜਿੱਥੇ ਜ਼ਰੂਰਤ ਹੈ ਉੱਥੇ, ਚਾਹੇ ਉਹ ਇੰਗਲਿਸ਼ ਹੈ, ਚਾਹੇ ਉਹ ਹਿੰਦੀ ਹੈ, ਸਾਡਾ ਵੈਰ ਵਿਰੋਧ ਕਿਸੇ ਨਾਲ ਨਹੀਂ, ਉੱਥੇ ਉਹ ਬੋਲੀ ਵੀ ਬੋਲਾਂਗੇ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।